ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੋਹ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਇਹ ਦਾਨ ਕਰ ਦਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ, ਦਲਿੱਦਰ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬੜੇ ਹੀ ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਇਹ ਲੱਕੜਹਾਰਾ ਬੇਹੱਦ ਇਮਾਨਦਾਰ ਇਨਸਾਨ ਸੀ, ਹਮੇਸ਼ਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣ ਵਾਲਾ ਬੰਦਾ ਸੀ। ਜਦੋਂ ਉਸ ਦੇ ਨਾਲ ਕੁਝ ਚੰਗਾ ਹੋ ਜਾਣਾ ਤਾਂ ਕਹਿਣਾ ਕਿ ਸ਼ੁਕਰ ਹੈ ਪਰਮਾਤਮਾ, ਤੇ ਜਦੋਂ ਕੁਝ ਮਾੜਾ ਹੋ ਜਾਣਾ ਤੇ ਕਹਿਣਾ ਪਰਮਾਤਮਾ ਤੇਰੀ ਮਰਜ਼ੀ, ਤੇਰੀ ਰਜ਼ਾ, ਜਿੱਥੇ ਰੱਖਣਾ ਉੱਥੇ ਹੀ ਰਹਿ ਲਾਂਗੇ, ਇਹਦੇ ਵਿੱਚ ਵੀ ਤੂੰ ਸਾਡੇ ਲਈ ਕੁਝ ਬਿਹਤਰ ਹੀ ਸੋਚਿਆ ਹੋਵੇਗਾ। ਹਮੇਸ਼ਾ ਪਰਮਾਤਮਾ ਨੂੰ ਚਿਤਵਦੇ ਹੀ ਰਹਿਣਾ। ਇਹ ਲੱਕੜਹਾਰਾ ਇੰਨਾ ਕੁ ਈਮਾਨ ਦਾ ਪੱਕਾ ਸੀ। ਇਸ ਦੇ ਕੁਝ ਅਸੂਲ ਸਨ। ਉਹਨਾਂ ਦੇ ਵਿੱਚੋਂ ਇੱਕ ਅਸੂਲ ਇਹ ਸੀ ਕਿ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਹਰੇ ਰੁੱਖ ਨੂੰ ਨਹੀਂ ਵੱਢਣਾ। ਮੈਂ ਜੰਗਲ ਵਿੱਚ ਚਾਹੇ ਮੈਨੂੰ ਕੋਹਾਂ ਦੂਰ ਤੁਰਨਾ ਪੈ ਜਾਵੇ, ਪਰ ਮੈਂ ਸੁੱਕੇ ਦਰਖਤ ਨੂੰ ਲੱਭ ਕੇ ਹੀ ਵੱਢਾਂਗਾ। ਹਰੇ ਦਰਖਤ ਦਾ ਕਦੇ ਨੁਕਸਾਨ ਨਹੀਂ ਸੀ ਕਰਦਾ। ਇਸ ਦੀ ਜ਼ਿੰਦਗੀ ਬੀਤਦੀ ਰਹੀ। ਇਸ ਦੇ ਘਰ ਵਾਲਿਆਂ ਨੇ ਇਸ ਦਾ ਵਿਆਹ ਕਰ ਦਿੱਤਾ। ਇਹ ਬਹੁਤਾ ਗਰੀਬ ਪਰਿਵਾਰ ਸੀ। ਗੁਜ਼ਰ ਬਸੇਰਾ ਇਸੇ ਹੀ ਚੀਜ਼ ਤੇ ਚੱਲਦਾ ਸੀ। ਇਹ ਲੱਕੜਾਂ ਵੱਢ ਕੇ ਲੈ ਕੇ ਆਉਂਦਾ, ਉਸ ਨੂੰ ਬਾਜ਼ਾਰ ਦੇ ਵਿੱਚ ਵੇਚ ਦਿੰਦਾ। ਜਿਹੜੇ ਪੈਸੇ ਮਿਲਦੇ ਉਹਦਾ ਰਾਸ਼ਨ ਪਾਣੀ ਆ ਜਾਂਦਾ ਤੇ ਘਰ ਵਾਲਿਆਂ ਦਾ ਗੁਜ਼ਰ ਬਸੇਰਾ ਹੋ ਜਾਂਦਾ। ਪਰ ਜਦੋਂ ਇਹਦਾ ਵਿਆਹ ਹੋ ਗਿਆ, ਇਸ ਦੀ ਘਰਵਾਲੀ ਇਸ ਤੇ ਬੜੀ ਜ਼ਿਆਦਾ ਖਫਾ ਸੀ। ਕਹਿਣ ਲੱਗੀ, ਇਹ ਕਿਹੋ ਜਿਹਾ ਕਿੱਤਾ ਹੈ, ਤੇਰੀ ਇੰਨੀ ਕੁ ਕਮਾਈ ਨਾਲ ਆਪਣਾ ਢਿੱਡ ਵੀ ਨਹੀਂ ਚੰਗੀ ਤਰ੍ਹਾਂ ਭਰਦਾ, ਤੇ ਅਸੀਂ ਆਪਣੇ ਕਿਵੇਂ ਸ਼ੌਕ ਤੇ ਅਸੀਂ ਆਪਣੇ ਸ਼ੌਕ ਕਿਵੇਂ ਪੁਗਾ ਸਕਦੇ ਹਾਂ। ਇਸਨੇ ਦਿਨ ਰਾਤ ਆਪਣੇ ਮਾਪਿਆਂ ਨੂੰ ਕੋਸਿਆ ਕਰਨਾ ਕਿ ਉਹ ਮੈਨੂੰ ਖੂਹ ਦੇ ਵਿੱਚ ਧੱਕਾ ਦੇ ਗਏ ਹਨ। ਕਦੇ-ਕਦੇ ਪਰਮਾਤਮਾ ਦੇ ਨਾਲ ਗਿਲਾ ਕਰਨਾ ਕਿ ਹੇ ਪਰਮਾਤਮਾ, ਮੇਰੀ ਕਿਸਮਤ ਵਿੱਚ ਤੂੰ ਕਿਹੋ ਜਿਹਾ ਇਨਸਾਨ ਲਿਖ ਦਿੱਤਾ ਹੈ। ਜੇ ਕੋਈ ਲੱਕੜਹਾਰਾ ਹੀ ਲਿਖਣਾ ਸੀ ਤਾਂ ਕਿਸਮਤ ਦੇ ਵਿੱਚ ਤੇ ਕੋਈ ਚੰਗਾ ਕਾਰੋਬਾਰੀ ਲੱਕੜਹਾਰਾ ਹੁੰਦਾ, ਜਿਹੜਾ ਆਏ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਰੁੱਖਾਂ ਦਾ ਖਰੀਦੋ ਫਰੋਖਤ ਕਰਿਆ ਕਰਦਾ। ਇਹਨਾਂ ਦੀਆਂ ਗੱਲਾਂ ਬਾਤਾਂ ਨੇ ਇਸ ਲੱਕੜਹਾਰੇ ਦੇ ਉੱਤੇ ਵੀ ਗਹਿਰਾ ਅਸਰ ਕਰ ਦਿੱਤਾ। ਇਸਨੇ ਸੋਚਿਆ, ਇਸ ਤਰ੍ਹਾਂ ਕਰਦਾ ਹਾਂ, ਆਪਣੀ ਮਿਹਨਤ ਦੇ ਵਿੱਚ, ਆਪਣੇ ਕੰਮ ਦੇ ਵਿੱਚ ਵਾਧਾ ਕਰ ਦਿੰਦਾ ਹਾਂ। ਜਿੱਥੇ ਅੱਗੇ ਮੈਂ ਅੱਠ ਸੱਤ ਘੰਟੇ ਕੰਮ ਕਰਦਾ ਸੀ, ਉੱਥੇ ਹੁਣ ਚਾਰ ਘੰਟੇ ਵੱਧ ਲਾਇਆ ਕਰਾਂਗਾ। ਹੁਣ ਸਵੇਰੇ ਮੂੰਹ ਹਨੇਰੇ ਉਸਨੇ ਕੰਮ ਵੱਲ ਨਿਕਲ ਜਾਇਆ ਕਰਨਾ।
ਮਨ ਦੇ ਵਿੱਚ ਖੌਫ ਵੀ ਸੀ ਤੇ ਭੈ ਵੀ ਹੁੰਦਾ ਸੀ ਕਿ ਇਸ ਜੰਗਲ ਦਾ ਕੀ ਇਤਬਾਰ ਹੈ, ਜੰਗਲ ਕਿਹੜਾ ਕਿਸੇ ਦਾ ਸਖਿਆ ਹੈ, ਕੋਈ ਵੀ ਖਤਰਨਾਕ ਜੀਵ ਜੰਤੂ ਮੇਰੇ ਤੇ ਹਮਲਾ ਕਰ ਸਕਦਾ ਹੈ, ਰਾਤ ਦਾ ਫਾਇਦਾ ਉਠਾ ਕੇ ਮੇਰਾ ਨੁਕਸਾਨ ਕਰ ਸਕਦਾ ਹੈ। ਪਰ ਘਰਵਾਲੀ ਦੇ ਤਾਨੇ ਮਿਹਣੇ ਵੀ ਤਾਂ ਨਹੀਂ ਸੀ ਜਰ ਸਕਦਾ। ਇਸ ਲਈ ਜਦੋਂ ਪਹਿਲੇ ਦਿਨ ਉਹ ਉੱਥੇ ਜੰਗਲ ਦੇ ਵਿੱਚ ਲੱਕੜਾਂ ਲੱਭਣ ਗਿਆ, ਮੂੰਹ ਹਨੇਰੇ ਹੀ ਚਲਿਆ ਗਿਆ। ਬਹੁਤ ਮਿਹਨਤ ਕੀਤੀ, ਅੱਗੇ ਆਸਾਨੀ ਨਾਲ ਇਸ ਨੂੰ ਸੁੱਕੀਆਂ ਲੱਕੜਾਂ ਲੱਭ ਜਾਂਦੀਆਂ ਸਨ, ਪਰ ਉਸ ਦਿਨ ਸ਼ਾਇਦ ਪਰਮਾਤਮਾ ਨੇ ਇਹਦੀ ਪ੍ਰੀਖਿਆ ਲੈਣ ਲਈ ਹੀ ਬਣਾਇਆ ਸੀ। ਉਹ ਅੰਦਰ ਤੱਕ ਚਲਿਆ ਗਿਆ, ਬਹੁਤ ਮੁਸ਼ਕਿਲਾਂ ਦੇ ਨਾਲ ਲੱਕੜਾਂ ਲੱਭੀਆਂ ਤੇ ਪਹਿਲਾਂ ਨਾਲੋਂ ਵੀ ਬਹੁਤ ਘੱਟ ਗਿਣਤੀ ਦੇ ਵਿੱਚ ਸ਼ਾਮ ਦੇ ਵੇਲੇ ਉਹ ਸੂਰਜ ਦੇ ਅਸਤ ਹੋਣ ਤੋਂ ਪਹਿਲਾਂ ਹੀ ਮੁੜ ਜਾਇਆ ਕਰਦਾ ਸੀ, ਪਰ ਰਾਤ ਤੱਕ ਇਹ ਜੰਗਲ ਦੇ ਵਿੱਚ ਟੱਕਰਾਂ ਮਾਰਦਾ ਰਿਹਾ। ਜਦੋਂ ਇਹ ਲੱਕੜਾਂ ਲੈ ਕੇ ਆਇਆ ਤੇ ਪਿੰਡ ਆ ਕੇ ਫਰੋਖਤ ਕਰਨੀ ਸ਼ੁਰੂ ਕੀਤੀ, ਤਾਂ ਜਿਨ੍ਹਾਂ ਨੂੰ ਲੱਕੜਾਂ ਚਾਹੀਦੀਆਂ ਹੁੰਦੀਆਂ ਸਨ ਉਹਨਾਂ ਦਾ ਮਤਲਬ ਇਹੀ ਹੁੰਦਾ ਸੀ ਕਿ ਉਹਨਾਂ ਨੇ ਲੱਕੜਾਂ ਬਾਲ ਕੇ ਹੀ ਖਾਣਾ ਬਣਾਉਣਾ ਹੁੰਦਾ ਸੀ। ਪਰ ਇਹਨੂੰ ਰਾਤ ਹੀ ਇੰਨੀ ਕੁ ਹੋ ਗਈ ਸੀ, ਹਨੇਰਾ ਹੀ ਇੰਨਾ ਕੁ ਹੋ ਗਿਆ ਸੀ ਕਿ ਆਪਣੇ ਨਗਰ ਦੇ ਕਿਸੇ ਨੇ ਵੀ ਲੱਕੜ ਨਾ ਖਰੀਦੀ। ਇਸੇ ਤਰੀਕੇ ਨਾਲ ਕਈ ਨਗਰਾਂ ਦੇ ਵਿੱਚ ਹੋਕਾ ਦਿੰਦਾ ਹੋਇਆ ਅੰਤ ਨੂੰ ਇੱਕ ਨਗਰ ਦੇ ਵਿੱਚ ਪਹੁੰਚਿਆ, ਜਿੱਥੇ ਨਗਰ ਦੇ ਵਿੱਚ ਇੱਕ ਧਾਰਮਿਕ ਪੁਰਸ਼ ਨੇ ਉਸ ਨੂੰ ਬੁਲਾਇਆ ਤੇ ਕਿਹਾ, ਪਿਆਰੇ, ਕਿੱਥੋਂ ਆਇਆ ਹੈ? ਇੰਨੀ ਰਾਤ ਨੂੰ ਤੇਰੇ ਕੋਲੋਂ ਲੱਕੜਾਂ ਕੌਣ ਖਰੀਦੇਗਾ? ਕਹਿਣ ਲੱਗਿਆ, ਤੁਹਾਡੀ ਗੱਲ ਵੀ ਸੱਚ ਹੈ, ਪਰ ਕੀ ਕਰਾਂ, ਮਾਂ ਪਿਓ ਵੀ ਭੁੱਖੇ ਹਨ, ਘਰਵਾਲੀ ਵੀ ਭੁੱਖੀ ਹੈ। ਅੱਜ ਸੋਚਿਆ ਵੱਧ ਮਿਹਨਤ ਕਰਾਂਗਾ, ਅੱਜ ਤਾਂ ਸਗੋਂ ਹੀ ਪੱਲੇ ਕੁਝ ਨਹੀਂ ਪਿਆ। ਤੁਸੀਂ ਵੇਖ ਲਓ, ਜੇਕਰ ਤੁਹਾਨੂੰ ਇਹ ਲੱਕੜਾਂ ਚਾਹੀਦੀਆਂ ਹਨ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਤਾਂ ਉਹ ਪੁਜਾਰੀ ਕਹਿਣ ਲੱਗੇ, ਵੇਖੋ ਪਿਆਰੇ, ਲੱਕੜਾਂ ਦੀ ਜ਼ਰੂਰਤ ਤਾਂ ਮੈਨੂੰ ਹੁੰਦੀ ਹੈ, ਪਰ ਜਿਸ ਮੁੱਲ ਤੇ ਤੂੰ ਫਰੋਖਤ ਕਰਦਾ ਹੈ ਓਨੇ ਪੈਸੇ ਮੇਰੇ ਕੋਲ ਨਹੀਂ ਹਨ ਹੈਗੇ। ਕਹਿਣ ਲੱਗਿਆ, ਜਿੰਨੇ ਵੀ ਹਨ ਓਨੇ ਹੀ ਦੇ ਦਿਓ, ਹੁਣ ਇਹ ਵੇਲਾ ਕੋਈ ਭਾਅ ਬਣਾਉਣ ਦਾ ਨਹੀਂ ਹੈ, ਰਾਤ ਹੋ ਚੁੱਕੀ ਹੈ ਤੇ ਮੈਂ ਲੱਕੜਾਂ ਵੇਚ ਕੇ ਹੀ ਜਾਣੀਆਂ ਹਨ, ਮੈਂ ਵੀ ਭੁੱਖਾ ਹਾਂ, ਮੇਰਾ ਟੱਬਰ ਵੀ ਭੁੱਖਾ ਹੈ। ਪੁਜਾਰੀ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਪਿਆਰੇ, ਬੈਠ। ਉਸ ਨੂੰ ਬੈਠਣ ਲਈ ਉਹਨਾਂ ਨੇ ਇੱਕ ਮੰਜਾ ਦਿੱਤਾ, ਖਾਣ ਪੀਣ ਦੇ ਲਈ ਉਹਨਾਂ ਨੇ ਉਸ ਨੂੰ ਭੋਜਨ ਦਾ ਪ੍ਰਬੰਧ ਕਰ ਦਿੱਤਾ। ਕਹਿਣ ਲੱਗਿਆ, ਪੁਜਾਰੀ ਜੀ, ਇਹ ਭੋਜਨ ਤਾਂ ਜਾਪਦਾ ਤੁਸੀਂ ਆਪਣੇ ਲਈ ਬਣਾਇਆ ਹੋਵੇਗਾ। ਪੁਜਾਰੀ ਜੀ ਕਹਿਣ ਲੱਗੇ, ਨਹੀਂ ਪਿਆਰੇ, ਜਿਸ ਕਿਸੇ ਥਾਂ ਤੇ ਭੋਜਨ ਬਣਦਾ ਹੈ ਉੱਥੇ ਪਰਮਾਤਮਾ ਦਾ ਆਦੇਸ਼, ਪਰਮਾਤਮਾ ਦਾ ਹੁਕਮ ਹੁੰਦਾ ਹੈ, ਮੈਂ ਕੌਣ ਹੁੰਦਾ ਹਾਂ ਭੋਜਨ ਦੀ ਵੰਡ ਕਰਨ ਵਾਲਾ? ਇਹ ਤੁਹਾਡੇ ਹਿੱਸੇ ਦਾ ਸੀ, ਤੁਸੀਂ ਖਾ ਲੈਣਾ ਹੈ, ਮੇਰੇ ਹਿੱਸੇ ਦਾ ਹੁੰਦਾ ਮੈਂ ਖਾ ਲੈਣਾ ਸੀ। ਪੁਜਾਰੀ ਦੀਆਂ ਇਹ ਗੱਲਾਂ ਸੁਣ ਕੇ ਉਹ ਤਾਂ ਕੀਲਿਆ ਹੀ ਗਿਆ। ਪੁਜਾਰੀ ਜੀ ਕਹਿਣ ਲੱਗੇ, ਵੇਖੋ ਪਿਆਰੇ, ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਬੇਝਿਜਕ ਸਾਡੇ ਘਰ ਵਿੱਚ ਆ ਜਾਣਾ, ਹੁਣ ਇਸ ਲੱਕੜਹਾਰੇ ਨੂੰ ਗੱਲਾਂ ਬਾਤਾਂ ਦੇ ਵਿੱਚ ਭੋਜਨ ਕਰਦਿਆਂ ਹੋਇਆਂ ਪਤਾ ਲੱਗਿਆ ਕਿ ਇਹ ਪੁਜਾਰੀ ਬੜੇ ਹੀ ਨੇਕ ਪਾਕ ਸੁਭਾਅ ਦਾ ਮਾਲਕ ਹੈ। ਜੋ ਕੁਝ ਵੀ ਕੋਲ ਹੁੰਦਾ ਹੈ ਉਸ ਨੂੰ ਖੁੱਲ੍ਹ ਕੇ ਦਾਨ ਕਰਦੇ ਹਨ। ਕਦੇ ਵੀ ਲੋੜਵੰਦ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਜਾਣ ਦਿੱਤਾ। ਉਹਨਾਂ ਦੇ ਸੁਭਾਅ ਬਾਰੇ ਸੁਣਿਆ, ਵਿਚਾਰ ਵਟਾਂਦਰਾ ਕੀਤਾ, ਬੜਾ ਖੁਸ਼ ਹੋਇਆ ਕਿ ਮੈਂ ਤਾਂ ਐਵੇਂ ਦੀ ਜ਼ਿੰਦਗੀ ਤੋਂ ਪਰੇਸ਼ਾਨ ਹੋਇਆ ਪਿਆ ਸੀ। ਅਸਲ ਦੇ ਵਿੱਚ ਸੱਚਾ ਇਨਸਾਨ ਹੈ ਇਹ, ਜਿਹੜਾ ਪਰਮਾਤਮਾ ਦੇ ਕਹੇ ਰਸਤੇ ਤੇ ਚੱਲ ਰਿਹਾ ਹੈ। ਉਹ ਤਾਂ ਪੁਜਾਰੀ ਜੀ ਵਰਗੇ ਇਨਸਾਨ ਨੇ। ਲੱਕੜਹਾਰਾ ਕਹਿਣ ਲੱਗਿਆ, ਮੈਂ ਵੀ ਇੱਕ ਬੇਨਤੀ ਕਰਨਾ ਹਾਂ ਕਿ ਮੈਂ ਵੀ ਕੁਝ ਦਾਨ ਕਰਨਾ ਚਾਹੁੰਦਾ ਹਾਂ। ਮੈਂ ਸਾਰੀ ਉਮਰ ਸ਼ਾਇਦ ਕੱਖ ਨਾ ਕੀਤਾ ਹੋਵੇ। ਮੈਂ ਚਾਹੇ ਕਿਸੇ ਵੀ ਨਗਰ ਦੇ ਵਿੱਚ ਲੱਕੜਾਂ ਵੇਚਾਂ, ਪਰ ਤੁਹਾਨੂੰ ਮੈਂ ਹਫ਼ਤੇ ਦੀ ਹਫ਼ਤੇ ਤੁਹਾਡੀ ਜ਼ਰੂਰਤ ਦੀਆਂ ਲੱਕੜਾਂ ਬਹੁਤ ਘੱਟ ਪੈਸਿਆਂ ਦੇ ਵਿੱਚ ਦੇ ਕੇ ਜਾਇਆ ਕਰਾਂਗਾ। ਪੁਜਾਰੀ ਜੀ ਕਹਿਣ ਲੱਗੇ, ਠੀਕ ਹੈ। ਗੱਲਾਂ ਗੱਲਾਂ ਵਿੱਚ ਇਸ ਇਨਸਾਨ ਨੂੰ ਪਤਾ ਲੱਗ ਚੁੱਕਿਆ ਸੀ ਕਿ ਪੁਜਾਰੀ ਜੀ ਹਰ ਰੋਜ਼ ਬਹੁਤ ਸਾਰਾ ਭੋਜਨ ਦਾਨ ਵਿੱਚ ਦਿੰਦੇ ਹਨ। ਖੁਦ ਚਾਹੇ ਉਹਨਾਂ ਨੂੰ ਭੁੱਖਿਆਂ ਹੀ ਸੌਣਾ ਪੈ ਜਾਵੇ, ਖੁਦ ਦੀ ਪਤਨੀ ਚਾਹੇ ਭੁੱਖੀ ਰਹਿ ਜਾਵੇ, ਪਰ ਲੋਕਾਂ ਨੂੰ ਭੁੱਖਿਆਂ ਨਹੀਂ ਰਹਿਣ ਦਿੰਦੇ। ਸਮਾਂ ਬੀਤਦਾ ਗਿਆ। ਲੱਕੜਹਾਰੇ ਨੇ ਆਪਣੀ ਮਿਹਨਤ ਬਹੁਤ ਹੀ ਦਸਤੂਰ ਦੇ ਨਾਲ ਜਾਰੀ ਰੱਖੀ। ਲਗਾਤਾਰ ਮਿਹਨਤ ਕਰਦਾ ਗਿਆ, ਪਰ ਮਿਹਨਤ ਨੂੰ ਕਦੇ ਵੀ ਫਲ ਨਹੀਂ ਸੀ ਪੈ ਰਿਹਾ। ਹਰ ਰੋਜ਼ ਲੱਕੜਾਂ ਵੇਚ ਕੇ ਉਹੀ ਕਦੇ ਸੱਤ ਰੁਪਏ ਤੇ ਕਦੇ ਅੱਠ ਰੁਪਏ, ਇਸ ਤੋਂ ਵੱਧ ਮਿਹਨਤ ਪਿੜ ਪੱਲੇ ਨਹੀਂ ਸੀ ਪੈਂਦੀ। ਬਸ ਗੁਜ਼ਰ ਬਸੇਰਾ ਹੀ ਹੋ ਰਿਹਾ ਸੀ। ਘਰ ਵਾਲੀ ਦੇ ਤਾਨਿਆਂ ਤੋਂ ਲਗਾਤਾਰ ਇਸ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਸੀ। ਹਰ ਰੋਜ਼ ਉਸ ਨੂੰ ਨਵੀਆਂ-ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਅੱਕ ਕੇ ਉਸ ਦਿਨ ਉਸਨੇ ਸੋਚਿਆ, ਮੈਂ ਜੰਗਲ ਦੇ ਦੂਜੇ ਪਾਰ ਚਲਿਆ ਜਾਂਦਾ ਹਾਂ। ਨਦੀ ਟੱਪ ਕੇ ਔਖਾ ਸੌਖਾ ਮੈਂ ਨਦੀ ਤੋਂ ਲੱਕੜਾਂ ਪਾਰ ਕਰਵਾ ਲਵਾਂਗਾ, ਪਰ ਨਿੱਤ ਦੇ ਤਾਨੇ ਮਿਹਣੇ ਮੈਂ ਨਹੀਂ ਸੁਣ ਸਕਦਾ। ਉਸ ਦਿਨ ਸਾਰਾ ਦਿਨ ਨਦੀ ਦਾ ਅਗਲਾ ਪਾਸਾ ਉਸਨੇ ਛਾਣ ਮਾਰਿਆ। ਵੇਖਦਾ ਰਿਹਾ ਕਿ ਕਿਧਰੇ ਕੋਈ ਸੁੱਕਾ ਰੁੱਖ ਹੁੰਦਾ ਤਾਂ ਇਕੱਲਾ ਜਿਹਾ ਹੁੰਦਾ। ਸੋਚਦਾ, ਇੱਥੇ ਮਿਹਨਤ ਕਰਨ ਦਾ ਫਾਇਦਾ ਨਹੀਂ। ਅਚਾਨਕ ਉਸਨੇ ਵੇਖਿਆ ਕਿ ਕਾਫੀ ਸਾਰੇ ਹਰੇ ਭਰੇ ਰੁੱਖਾਂ ਦਾ ਝੁੰਡ ਹੈ। ਉਹਦੇ ਵਿਚਾਲੇ ਬਹੁਤ ਸਾਰੇ ਸੁੱਕੇ ਰੁੱਖ ਹਨ। ਇੱਕ ਰੁੱਖ ਦੇ ਉੱਤੇ ਚੜ੍ਹ ਕੇ ਉਸਨੂੰ ਛਾਂਗਣਾ ਸ਼ੁਰੂ ਕਰ ਦਿੱਤਾ। ਅਚਾਨਕ ਐਸਾ ਡਿੱਗਿਆ ਕਿ ਥੱਲੇ ਜਾ ਵੱਜਾ। ਥੱਲੇ ਪਤਾ ਲੱਗਾ ਕਿ ਜਿਵੇਂ ਕੋਈ ਭੋਰਾ ਬਣਾ ਕੇ ਬੈਠਾ ਹੋਵੇ। ਉੱਥੇ ਕੋਈ ਬਹੁਤ ਚਿਰ ਦਾ ਤਪਸਵੀ ਸਾਧੂ ਬੈਠਾ ਹੋਇਆ ਸੀ। ਤਪਸਵੀ ਸਾਧੂ ਵੀ ਜਿਹੜਾ ਸੀ ਲਗਾਤਾਰ ਉੱਥੇ ਪਰਮਾਤਮਾ ਦੀ ਪੂਜਾ ਅਰਚਨਾ ਕਰ ਰਿਹਾ ਸੀ, ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ। ਉਹ ਭਗਤੀ ਦੇ ਵਿੱਚ ਲੀਨ ਸੀ। ਜਦੋਂ ਇਹ ਲੱਕੜਹਾਰਾ ਉਹਦੇ ਤੇ ਜਾ ਕੇ ਡਿੱਗਾ ਤਾਂ ਕ੍ਰੋਧਿਤ ਹੋ ਗਿਆ, ਗੁੱਸੇ ਦੇ ਵਿੱਚ ਆ ਗਿਆ ਤੇ ਕਹਿਣ ਲੱਗਿਆ, ਇਹ ਕੈਸੀ ਹਰਕਤ ਹੈ? ਇਸ ਤਰੀਕੇ ਨਾਲ ਤਾਂ ਜਾਨਵਰ ਵੀ ਨਹੀਂ ਕਰਦੇ। ਇੰਨਾ ਕੁ ਕ੍ਰੋਧਿਤ ਹੋਇਆ ਕਿ ਗੱਲਾਂ ਦੇ ਵਿੱਚ ਇਹ ਕਹਿ ਦਿੱਤਾ, ਕਿ ਜਾ ਤੈਨੂੰ ਸ਼ਰਾਪ ਦਿੱਤਾ, ਹੁਣ ਤੂੰ ਇੱਕ ਜਾਨਵਰ ਦਾ ਰੂਪ ਧਾਰਨ ਕਰ ਲਵੇਂਗਾ, ਇੱਕ ਕੁੱਤੇ ਦੀ ਨਸਲ ਦੇ ਵਿੱਚ ਪੈ ਜਾਵੇਂਗਾ। ਇਸ ਤੋਂ ਪਹਿਲਾਂ ਕਿ ਲੱਕੜਹਾਰਾ ਆਪਣਾ ਪੱਖ ਪੇਸ਼ ਕਰ ਸਕਦਾ, ਉਹ ਕੁੱਤੇ ਦੇ ਰੂਪ ਵਿੱਚ ਬਦਲ ਗਿਆ। ਉਸ ਤੋਂ ਬਾਅਦ ਉਸਨੇ ਲਗਾਤਾਰ ਬੇਨਤੀਆਂ ਕੀਤੀਆਂ, ਮੈਨੂੰ ਮਾਫ਼ ਕਰ ਦਿਓ, ਮੈਂ ਕਿਹੜਾ ਜਾਣਬੁੱਝ ਕੇ ਤੁਹਾਡੇ ਤੇ ਡਿੱਗਿਆ ਹਾਂ, ਮੈਂ ਵਾਪਸ ਤੁਹਾਨੂੰ ਇਨਸਾਨੀ ਰੂਪ ਦੇ ਵਿੱਚ ਮੈਨੂੰ ਕਰ ਦਿਓ ਤੇ ਮੇਰੇ ਘਰ ਦੇ ਹਾਲਾਤ ਇਹ ਨੇ ਕਿ ਮੈਂ ਇਸ ਤਰੀਕੇ ਨਾਲ ਮਿਹਨਤ ਮੁਸ਼ੱਕਤ ਕਰਨ ਵਾਲਾ ਬੰਦਾ ਹਾਂ। ਪਰ ਉਹ ਕਹਿਣ ਲੱਗੇ, ਮੈਂ ਜੋ ਇੱਕ ਵਾਰੀ ਕਹਿ ਬੈਠਾ ਹਾਂ, ਮੈਂ ਬਚਨ ਵਾਪਸ ਨਹੀਂ ਲੈ ਸਕਦਾ, ਪਰ ਇੰਨਾ ਜ਼ਰੂਰ ਕਰ ਸਕਦਾ ਹਾਂ ਕਿ ਜੇਕਰ ਕਿਸੇ ਦੋ ਦਾਨੀ ਸੱਜਣਾ ਦੇ ਕੋਲੋਂ ਭੋਜਨ ਚੱਕ ਲਵੇਂ, ਉਹਨਾਂ ਦਾ ਜੂਠਾ ਭੋਜਨ ਜੇ ਤੂੰ ਖਾ ਲਵੇਂ ਤਾਂ ਵਾਪਸ ਇਨਸਾਨੀ ਰੂਪ ਵਿੱਚ ਆ ਜਾਵੇਂਗਾ। ਇੱਕ ਕੁੱਤਾ ਸ਼ਾਹ ਕਾਲੇ ਰੰਗ ਦਾ ਸੀ। ਤਪਸਵੀ ਜੀ ਕਹਿਣ ਲੱਗੇ, ਜਦੋਂ ਤੂੰ ਪਹਿਲੀ ਵਾਰ ਕਿਸੇ ਸੱਚੇ ਸੁੱਚੇ ਦਾਨੀ ਪੁਰਸ਼ ਦਾ ਭੋਜਨ ਚੱਖਿਆ, ਉਸ ਦਾ ਜੂਠਾ ਖਾਧਾ ਤਾਂ ਤੇਰਾ ਅੱਧਾ ਰੰਗ ਸਫੈਦ ਹੋ ਜਾਵੇਗਾ, ਤੇ ਜਦੋਂ ਦੂਜੀ ਵਾਰ ਵੀ ਕਿਸੇ ਦਾਨੀ ਸੱਜਣ ਦੇ ਹੱਥੋਂ ਭੋਜਨ ਛਕੇਂਗਾ, ਪਾਣੀ ਪੀਵੇਂਗਾ, ਫਿਰ ਤੂੰ ਪੂਰਾ ਹੀ ਸਫੈਦ ਹੋ ਕੇ ਤੁਰੰਤ ਇਨਸਾਨੀ ਰੂਪ ਵਿੱਚ ਆ ਜਾਵੇਂਗਾ। ਪਰ ਇੱਕ ਚੀਜ਼ ਹੋਰ ਕਹਿ ਦਿਆਂ, ਕਿਉਂਕਿ ਜਿਸ ਤਰੀਕੇ ਨਾਲ ਆਪਣੇ ਬਾਰੇ ਦੱਸਿਆ ਹੈ ਤੂੰ ਕਿ ਚੰਗਾ ਇਨਸਾਨ ਹੈ, ਜਦੋਂ ਤੂੰ ਕੁੱਤੇ ਤੋਂ ਵਾਪਸ ਇਨਸਾਨੀ ਰੂਪ ਵਿੱਚ ਆਵੇਂਗਾ, ਤੇਰੀ ਜ਼ਿੰਦਗੀ ਦੀ ਜਿਹੜੀ ਸਭ ਤੋਂ ਵੱਡੀ ਪੀੜਾ ਗਰੀਬੀ ਹੈ ਉਹ ਕੱਟੀ ਜਾਵੇਗੀ। ਉਸੇ ਦਿਨ ਹੀ ਤੂੰ ਤੇ ਤੇਰਾ ਪਰਿਵਾਰ ਬੇਹੱਦ ਅਮੀਰ ਹੋ ਜਾਓਗੇ। ਦੂਜੇ ਪਾਸਿਓਂ ਦੁੱਖ ਵੀ ਹੋਇਆ ਕਿ ਮੈਂ ਕੁੱਤੇ ਦੇ ਰੂਪ ਵਿੱਚ ਹਾਂ, ਪਤਾ ਨਹੀਂ ਮੈਂ ਇਨਸਾਨ ਬਣਨਾ ਹੈ ਜਾਂ ਨਹੀਂ। ਜਿੰਨਾ ਚਿਰ ਇਨਸਾਨ ਨਾ ਬਣ ਸਕਿਆ, ਓਨਾ ਚਿਰ ਮੈਂ ਅਮੀਰ ਨਹੀਂ ਹੋ ਸਕਦਾ। ਹੁਣ ਆਏ ਰੋਜ਼ ਸੋਚਦਾ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਉਸ ਨੂੰ ਅਚਾਨਕ ਉਸ ਪੁਜਾਰੀ ਦੀ ਯਾਦ ਆਈ ਜਿਹਦੇ ਕੋਲ ਇੱਕ ਵਾਰ ਲੱਕੜਾਂ ਖਰੀਦੀਆਂ ਸਨ, ਜਿਨ੍ਹਾਂ ਨੇ ਇੱਕ ਵਾਰੀ ਉਸ ਨੂੰ ਭੋਜਨ ਕਰਾਇਆ ਸੀ। ਤੁਰੰਤ ਜਿੱਥੇ ਉਹ ਰਹਿੰਦੇ ਸਨ ਉਹਨਾਂ ਦੀ ਰਿਹਾਇਸ਼ ਵੱਲ ਚਲਿਆ ਗਿਆ। ਕਾਫੀ ਸਮਾਂ ਇੰਤਜ਼ਾਰ ਕੀਤਾ, ਕਈ ਦਿਨ ਤਾਂ ਪਤਾ ਹੀ ਨਹੀਂ ਲੱਗਿਆ ਕਿ ਪੁਜਾਰੀ ਜੀ ਖਾਣਾ ਕਦੋਂ ਖਾਂਦੇ ਹਨ, ਕਦੋਂ ਨਹੀਂ ਖਾਂਦੇ। ਖਾਂਦੇ ਹਨ ਤਾਂ ਸਾਰਾ ਖਾ ਲੈਂਦੇ ਹਨ ਤੇ ਜੂਠਾ ਬਚਦਾ ਹੈ ਜਾਂ ਨਹੀਂ। ਪਰ ਇੱਕ ਦਿਨ ਅੱਖ ਬਚਾ ਕੇ ਉਹਨਾਂ ਦਾ ਜੂਠਾ ਭੋਜਨ ਕਰ ਲਿਆ। ਤੁਰੰਤ ਇਸ ਦਾ ਅੱਧਾ ਹਿੱਸਾ ਸਫੈਦ ਹੋ ਗਿਆ। ਸਾਹਾਂ ਵਿੱਚ ਸਾਹ ਆਏ ਕਿ ਨਹੀਂ, ਇਨਸਾਨ ਮੈਂ ਬਣ ਸਕਦਾ ਹਾਂ, ਅਜੇ ਵੀ ਉਮੀਦ ਹੈ। ਉਸ ਤੋਂ ਬਾਅਦ ਜਿੱਥੇ ਵੀ ਕਿਤੇ ਦੱਸ ਪੈਂਦੀ, ਜਿੱਥੇ ਬਾਰੇ ਵੀ ਪਤਾ ਲੱਗਦਾ ਕਿ ਇੱਥੇ ਦਾਨੀ ਲੋਕ ਰਹਿੰਦੇ ਹਨ, ਉਹਨਾਂ ਦਾ ਛੱਡਿਆ ਹੋਇਆ ਭੋਜਨ ਖਾਣ ਦਾ ਯਤਨ ਕਰਦਾ, ਪਰ ਫਰਕ ਨਾ ਪਿਆ। ਸਮਝ ਆ ਗਈ ਕਿ ਇਹਨਾਂ ਦਾ ਦਾਨ ਸੱਚਾ ਨਹੀਂ, ਝੂਠਾ ਹੈ। ਇੱਕ ਵਾਰ ਇੱਕ ਨਗਰ 'ਚ ਬੜਾ ਹੀ ਅਮੀਰ ਇਨਸਾਨ ਗਾਵਾਂ ਦਾ ਦਾਨ ਕਰਦਾ ਸੀ। ਬਹੁਤ ਸਾਰੀਆਂ ਗਾਵਾਂ ਦਾਨ ਦੇ ਵਿੱਚ ਉਸਨੇ ਦਿੱਤੀਆਂ ਹੋਈਆਂ ਸਨ। ਉਸ ਦਾ ਵੀ ਜੂਠਾ ਖਾਧਾ ਪਰ ਸਫੈਦ ਨਾ ਹੋਇਆ। ਹੈਰਾਨ ਵੀ ਹੋਇਆ ਕਿ ਐਡੇ ਵੱਡੇ ਦਾਨੀ ਦਾ ਵੀ ਅਸਰ ਨਹੀਂ ਹੋਇਆ। ਇਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਰਾਜ ਦੇ ਵਿੱਚ ਰਾਜਾ ਵੱਡੇ ਵੱਡੇ ਦਾਨ ਕਰ ਰਿਹਾ ਹੈ, ਲੋਕਾਂ ਨੂੰ ਘਰ ਵੀ ਦਾਨ ਕਰ ਰਿਹਾ ਹੈ, ਹੀਰੇ ਜਵਾਹਰਾਤ ਪੈਸੇ ਵੀ ਦਾਨ ਵਿੱਚ ਦਿੰਦਾ ਹੈ।
ਉਹਦਾ ਜੂਠਾ ਵੀ ਭੋਜਨ ਕੀਤਾ, ਪਰ ਕੋਈ ਫਰਕ ਨਾ ਪਿਆ। ਹੁਣ ਉਹ ਬੇਉਮੀਦ ਹੋ ਚੁੱਕਾ ਸੀ। ਮੈਨੂੰ ਤਾਂ ਲੱਗਦਾ ਬਹੁਤੇ ਲੋਕ ਦਿਖਾਵੇ ਲਈ ਹੀ ਦਾਨ ਕਰਦੇ ਹਨ, ਉਹ ਗਿਣਤੀ ਮਿਣਤੀ ਦੇ ਹੀ ਦਾਨੀ ਹਨ। ਜਿਵੇਂ ਮੈਂ ਲੱਭਾਂਗਾ ਤੇ ਮੈਂ ਕੁੱਤੇ ਦੇ ਰੂਪ ਵਿੱਚ ਹਾਂ। ਇਸ ਤਰੀਕੇ ਦੇ ਨਾਲ ਭਟਕਦਾ ਭਟਕਦਾ ਇੱਕ ਦਿਨ ਜੰਗਲ ਨੂੰ ਜਦੋਂ ਜਾ ਰਿਹਾ ਸੀ ਤਾਂ ਤਪਸਵੀ ਸਾਧੂ ਦੇ ਕੋਲ ਜਾ ਕੇ ਵੇਖਦਾ ਹੈ। ਤਪਸਵੀ ਸਾਧੂ ਦੇ ਨਾਲ ਗੱਲਬਾਤ ਕਰਦਾ ਹੈ, ਸਾਧੂ ਜੀ, ਮੈਂ ਤਾਂ ਬੜੇ ਦਾਨੀਆਂ ਦੇ ਕੋਲ ਹੋ ਕੇ ਆਇਆ ਹਾਂ, ਕਿਰਪਾ ਕਰਕੇ ਮੇਰਾ ਸ਼ਰਾਪ ਜਿਹੜਾ ਹੈ ਨਿਵਰਤ ਕਰ ਦਿਓ। ਮੇਰੇ ਤੋਂ ਗਲਤੀ ਹੋਈ, ਮੈਂ ਮਾਫੀ ਮੰਗਦਾ ਹਾਂ। ਜਿਸ ਕਿਸੇ ਵੀ ਦਾਨੀ ਸੱਜਣ ਦਾ ਜੂਠਾ ਖਾਧਾ, ਮੈਨੂੰ ਫਰਕ ਨਹੀਂ ਪਿਆ। ਉਹ ਰਾਜੇ ਦੇ ਦਾਨ ਵਿੱਚ ਹੀ ਕਮੀ ਸੀ। ਉਹ ਲੋਕਾਂ ਨੂੰ ਭਰ ਭਰ ਕੇ ਦਾਨ ਕਰ ਰਿਹਾ ਸੀ, ਪਰ ਸ਼ਾਇਦ ਉਸ ਦਾ ਦਾਨ ਸੱਚਾ ਨਹੀਂ ਸੀ। ਸਵਾਮੀ ਜੀ ਕਹਿਣ ਲੱਗੇ, ਉਸਨੇ ਕਿਹੜਾ ਮਿਹਨਤ ਕੀਤੀ ਹੈ? ਜਿਹੜਾ ਮਿਹਨਤ ਕਰਕੇ ਦਾਨੀ ਬਣੇ ਉਹੀ ਸੱਚਾ ਦਾਨੀ ਹੁੰਦਾ ਹੈ। ਉਸਨੇ ਕਿਹਾ, ਤੈਨੂੰ ਸੱਚਾ ਦਾਨੀ ਲੱਭਣਾ ਪਵੇਗਾ। ਉਹ ਫਿਰ ਵਾਪਸ ਜੰਗਲ ਤੋਂ ਜਦੋਂ ਪਿੰਡ ਨੂੰ ਜਾ ਰਿਹਾ ਸੀ, ਵੇਖਿਆ ਰਸਤੇ ਵਿੱਚ ਇੱਕ ਬਜ਼ੁਰਗ ਬਾਬਾ ਜੀ ਬੈਠੇ ਹੋਏ ਸਨ। ਉਹ ਕਾਫੀ ਉਮਰ ਦੇ ਸਨ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਕਈ ਵਰ੍ਹਿਆਂ ਤੋਂ ਉਹ ਭੁੱਖੇ ਹੀ ਬੈਠੇ ਸਨ। ਇੱਕ ਉਹਨਾਂ ਨੇ ਪਾਣੀ ਦਾ ਘੜਾ ਚੁੱਕਿਆ ਹੋਇਆ ਸੀ ਤੇ ਉਹ ਰਾਹੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ। ਸੋਚਿਆ, ਇਹਨਾਂ ਦੇ ਕੋਲੇ ਝੱਟ ਬੈਠ ਜਾਨਾ ਹਾਂ, ਸ਼ਾਇਦ ਪਤਾ ਲੱਗ ਜਾਵੇ ਕਿ ਇਸ ਬਜ਼ੁਰਗ ਇਨਸਾਨ ਨੇ ਇੱਕ ਕੁੱਤੇ ਨੂੰ ਵੇਖਿਆ ਤੇ ਸੋਚਿਆ, ਇਹ ਗਰਮੀ ਦਾ ਸਮਾਂ ਹੈ ਤੇ ਇਹ ਤਿਹਾਇਆ ਲੱਗਦਾ ਹੈ, ਇਸ ਨੂੰ ਪਾਣੀ ਦੀ ਜ਼ਰੂਰਤ ਹੋਵੇਗੀ। ਉਹਨਾਂ ਨੇ ਆਪਣੇ ਬਰਤਨ ਨੂੰ ਸਾਫ਼ ਕੀਤਾ ਤੇ ਉਸ ਵਿੱਚ ਪਾਣੀ ਪਾ ਕੇ ਉਸ ਦੇ ਅੱਗੇ ਰੱਖ ਦਿੱਤਾ। ਜਿਵੇਂ ਹੀ ਇਸ ਬਜ਼ੁਰਗ ਦਾ ਜੂਠਾ ਪਾਣੀ ਪੀਤਾ, ਇਹ ਸਾਰੇ ਦਾ ਸਾਰਾ ਫਿਰ ਕੁੱਤਾ ਸਫੈਦ ਹੋ ਗਿਆ ਤੇ ਇਸ ਤੋਂ ਤੁਰੰਤ ਬਾਅਦ ਪਹਿਲਾਂ ਵਾਲੇ ਰੂਪ ਵਿੱਚ ਆ ਗਿਆ। ਇਸ ਬਜ਼ੁਰਗ ਦੇ ਪੈਰੀਂ ਹੱਥ ਲਾਇਆ ਤੇ ਮੱਥਾ ਟੇਕਿਆ, ਬਹੁਤ ਬਹੁਤ ਸ਼ੁਕਰ ਹੈ, ਪਿਛਲੇ ਕਈ ਮਹੀਨਿਆਂ ਤੋਂ ਮੈਂ ਭਟਕ ਰਿਹਾ ਸੀ। ਬਜ਼ੁਰਗ ਨੇ ਸਾਰੀ ਕਹਾਣੀ ਪੁੱਛੀ ਤੇ ਉਸ ਨੂੰ ਦੱਸਿਆ ਕਿ ਇਹ ਇਨਸਾਨ ਇੱਕ ਗੱਲ ਤਾਂ ਸਮਝ ਗਿਆ ਸੀ ਕਿ ਕਦੇ ਵੀ ਦਾਨ ਕਰਨ ਦੇ ਲਈ ਬੰਦੇ ਨੂੰ ਬਹੁਤ ਜ਼ਿਆਦਾ ਗਿਆਨੀ ਨਹੀਂ ਹੋਣਾ ਚਾਹੀਦਾ, ਉਸ ਦਾ ਮਨ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ। ਦਾਨ ਕਰਨ ਵਾਲਾ ਵਿਅਕਤੀ ਜਿਹੜਾ ਹੈ ਬਹੁਤ ਜ਼ਿਆਦਾ ਧਨਵਾਨ ਹੋਵੇ ਜਾਂ ਨਾ ਹੋਵੇ, ਪਰ ਉਹ ਸੱਚਾ ਤੇ ਸੁੱਚਾ ਹੋਣਾ ਚਾਹੀਦਾ ਹੈ। ਉਹ ਬਜ਼ੁਰਗ ਇਨਸਾਨ ਜਿਸ ਦੀ ਸੌ ਸਾਲ ਦੀ ਉਮਰ ਸੀ, ਉਹਨੇ ਸਿਰਫ ਪਾਣੀ ਦਾ ਹੀ ਦਾਨ ਕੀਤਾ ਸੀ ਤੇ ਉਸ ਦਾ ਸ਼ਰਾਪ ਕੱਟਿਆ ਗਿਆ। ਸੋ ਸਾਧ ਸੰਗਤ ਜੀ, ਦਾਨ ਕਰਨਾ ਹੈ ਤਾਂ ਥੋੜ੍ਹਾ ਭਾਵੇਂ ਜ਼ਰੂਰ ਕਰ ਲਓ, ਪਰ ਸੱਚੇ ਮਨ ਦੇ ਨਾਲ ਕਰੋ। ਆਪਣੇ ਮਨ ਦੇ ਵਿੱਚ ਕਿਸੇ ਵੀ ਈਰਖਾ ਭਾਵਨਾ ਦੇ ਨਾਲ ਦਾਨ ਨਹੀਂ ਕਰਨਾ ਚਾਹੀਦਾ ਜਾਂ ਇਹ ਵਿਚਾਰ ਨਹੀਂ ਕਰਨੀ ਚਾਹੀਦੀ ਦਾਨ ਦੇ ਸਮੇਂ ਕਿ ਸਾਨੂੰ ਇਸ ਤੋਂ ਫਾਇਦਾ ਹੋਵੇ। ਆਪਣਾ ਫਾਇਦਾ ਸੋਚ ਕੇ ਦਾਨ ਨਾ ਕਰੋ। ਪੂਰੇ ਹੀ ਸੱਚੇ ਮਨ ਦੇ ਨਾਲ ਕੀਤਾ ਹੋਇਆ ਦਾਨ ਹੀ ਤੁਹਾਡਾ ਕਬੂਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।